ਸਾਡੇ ਕੋਲ ਟਾਈਨੀ ਟੌਡਲਰਸ ਹੁੰਦੇ ਨੇ, ਡੈਫ ਬੱਚੇ, ਉਹਨਾਂ ਦੀ ਅਸੀਂ ਉਹਨਾਂ ਨੂੰ ਡੇਲੀ ਲਿਵਿੰਗ ਸਕਿੱਲਸ ਸਿਖਾਉਂਦੇ ਹਾਂ। ਇਸ ਆਲਮੋਸਟ ਇਨ ਵੈਜੀਟੇਬਲ ਸਟੇਟ। ਉਹ ਕਈ ਬੱਚੇ ਤਾਂ ਇਹੋ ਜਿਹੇ ਹੁੰਦੇ ਨੇ ਜਿਹੜੇ ਉੱਠ ਨਹੀਂ ਸਕਦੇ, ਆਪਣੇ ਆਪ ਖਾ ਵੀ ਨਹੀਂ ਸਕਦੇ, ਕੁਛ ਹੋਰ ਵੀ ਨਹੀਂ ਕਰ ਸਕਦੇ। ਤਾਂ ਪ੍ਰਾਇਮਰੀ ਸੈਂਟਰ which they can't appreciate ਦੇਖ ਕੇ, ਪਰ they always appreciate it ਕਿ ਇੱਥੇ ਉਹਨਾਂ ਦੀ ਕੀ ਫੈਸਿਲਿਟੀ ਅਵੇਲੇਬਲ ਹੈ। ਮੈਂ ਜਿਹੜੀ ਇੱਥੇ ਇਕਵਿਪਮੈਂਟ ਲੱਗੀ ਹੋਈ ਹੈ, ਸਾਡੇ ਕੋਲੇ ਵੀ ਇੱਕ ਜਿਹੜਾ ਸਾਡਾ ਤੀਸਰਾ ਸਕੂਲ ਹੈ, Patiala School for the Deaf Blind, ਉਹਦਾ ਟੀਚਰ ਹੈ Mister Annie Mathew. Mr. Annie Matthew, he is born blind, he is deaf, and he cannot hear or speak. But still, he is educated. ਇਹ ਮੇਰੇ ਦੇ ਨਾਲ ਔਰ ਆਪਣੀ ਫੈਮਿਲੀ ਦੇ ਨਾਲ WhatsApp ਦੇ ਉੱਤੇ, Facebook ਦੇ ਉੱਤੇ, Instagram ਦੇ ਉੱਤੇ ਇਹ ਮੈਸੇਜ ਭੇਜਦਾ ਹੈ। ਔਰ ਇਹ ਹੀ ਬਿਲੋਂਗ ਟੂ ਕੇਰਲਾ, ਔਰ ਕੇਰਲਾ ਜਦੋਂ ਇਹ ਜਾਂਦਾ ਹੈ ਤਾਂ ਅਸੀਂ ਇਹਦੀ ਸੀਟ ਰਿਜ਼ਰਵ ਕਰਵਾ ਦਿੰਦੇ ਹਾਂ ਔਰ ਇਹ ਇਕੱਲਾ ਦੋ ਰਾਤਾਂ ਤੇ 2 ਦਿਨ ਦਾ ਸਫ਼ਰ ਤੈਅ ਕਰਕੇ। ਤਾਂ ਇਹ ਹੈ ਇਹਨਾਂ ਦੀ ਐਬਿਲਿਟੀ। ਔਰ ਜੇ ਇਹਨਾਂ ਦੀ ਲੈਂਗੁਏਜ ਹੈ ਟੈਕਟਾਈਲ ਸਾਈਨ ਲੈਂਗੁਏਜ, ਔਰ ਜਿਹੜੀ ਉਹ ਟੈਕਟਾਈਲ ਸਾਈਨ ਲੈਂਗੁਏਜ ਹੈ, that is typing on the fingertips. You type on the fingertips and that is how they learn everything. ਸਾਡੇ ਕੋਲੇ ਪੰਜ ਬੱਚੇ ਨੇ ਜਿਹੜੇ ਕਿ ਇਸ ਕੈਟਾਗਰੀ ਦੇ ਨੇ ਔਰ ਉਹਨਾਂ ਦੀ ਸਟੇਟ ਇੱਥੋਂ ਪਹੁੰਚ ਜਾਂਦੀ ਹੈ ਕਿ ਉਹ ਬ੍ਰੇਲ ਲੈਂਗੁਏਜ ਨੂੰ ਸਿੱਖ ਲੈਂਦੇ ਨੇ ਔਰ ਉਹਦੇ ਅੰਦਰ ਪੂਰਾ ਕੰਮ ਕਰ ਸਕਦੇ ਨੇ।
ਸਾਡੇ ਕੋਲ ਬਹੁਤ ਵੱਡੀ ਐਗਜ਼ਾਮਪਲ ਹੈਲਨ ਕੀਲਰ ਦੀ, ਜੋ ਮੈਂ ਵੀ ਜਗ੍ਹਾ ਜਗ੍ਹਾ ਤੇ ਜਾ ਕੇ ਦੱਸਦੀ ਹਾਂ, ਜੋ ਕਿ ਅਮਰੀਕਾ ਦੇ ਵਿੱਚ ਡੈਫ ਵੀ ਸੀ, ਬਲਾਈਂਡ ਵੀ ਸੀ ਔਰ ਬਚਪਨ ਤੋਂ ਸੀ। ਕੋਈ ਕਹਿ ਨਹੀਂ ਸਕਦਾ ਕਿ ਇੱਕ ਡੈਫ ਤੇ ਬਲਾਈਂਡ ਪਰਸਨ ਨੂੰ ਤੁਸੀਂ ਇੰਨੀਆਂ ਉਚਾਈਆਂ ਚੜ੍ਹਦੇ ਦੇਖੋਗੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਐਜੂਕੇਸ਼ਨ ਹਾਸਲ ਕੀਤੀ, ਪ੍ਰੋਫੈਸਰ ਬਣੀ, ਸੋਸ਼ਲਿਸਟ ਬਣੀ, ਪੋਲੀਟੀਸ਼ੀਅਨ ਬਣੀ। ਔਰ ਉਹਦੇ ਪਿੱਛੇ ਇੱਕ ਹਿਸਟਰੀ ਸੀ ਬਹੁਤ ਵੱਡੀ ਕਿ ਉਹਦਾ ਇੱਕ ਅਧਿਆਪਕ ਸੀ ਜੋ ਲੇਡੀ ਸੀ। ਔਰ ਉਹ ਆਪ ਵੀ, ਕਿਉਂਕਿ ਮੈਂ ਖੁਦ ਵੀ, ਮੈਂ ਦੱਸਣਾ ਭੁੱਲ ਗਈ ਕਿ ਮੈਂ ਵੀ ਇੱਕ ਅੱਖਾਂ ਦੀ ਡਾਕਟਰ ਹਾਂ।
ਸੋ ਸਾਰੀਆਂ ਗੱਲਾਂ ਦੱਸਾਂਗੇ। ਸੋ ਆਪ ਵੀ ਜੋ ਟੀਚਰ ਸੀ, ਗਲੋਕੋਮਾ ਤੋਂ ਪੀੜਤ ਸੀ, ਜਿਹਦੇ ਚ ਹੌਲੀ ਹੌਲੀ ਵਿਜ਼ਨ ਲਾਸ ਹੁੰਦੀ ਜਾਂਦੀ ਹੈ। ਸੋ ਉਹਨੇ ਹੈਲਨ ਕੀਲਰ ਨੂੰ ਸਿਖਾਇਆ, ਉਹਨੇ ਉਹਨੂੰ ਪੜ੍ਹਨਾ ਸਿਖਾਇਆ, ਉਹਨੇ ਉਹਨੂੰ ਸਮਝਣਾ ਸਿਖਾਇਆ। ਸੋ ਆਪਣੀ ਟੀਚਰ ਦੀ ਬਦੌਲਤ ਉਹ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਉਚਾਈਆਂ ਤੇ ਪਹੁੰਚੀ। ਦਾ ਸਲਾਮ ਕਰਨਾ ਉਹਨਾਂ ਟੀਚਰਾਂ ਨੂੰ ਬਣਦਾ ਹੈ, ਇਸ ਇੰਸਟੀਚਿਊਟ ਦਿਆਂ ਨੂੰ, ਜਿਹੜੇ ਉਹਨਾਂ ਨੂੰ ਇਸ ਮੁਕਾਮ ਤੱਕ ਲੈ ਕੇ ਜਾ ਰਹੇ ਹੈ। ਉਹਨਾਂ ਦੀ ਮਿਹਨਤ ਵਾਕਈ ਬਾਕਮਾਲ ਹੈ। ਇਨਫਰਾਸਟ੍ਰਕਚਰ ਲਈ ਤੁਸੀਂ ਮੈਂ ਇਮੀਡੀਏਟਲੀ ਜਿਹੜੇ ਥੋੜੇ ਦਿਨਾਂ 'ਚ ਤੁਹਾਨੂੰ 5 ਲੱਖ ਦੇਵਾਂਗੇ ਅਸੀਂ ਆਪਣੇ ਵੱਲੋਂ, ਔਰ ਤੁਹਾਡੇ ਤੋਂ ਸਿੱਖਾਂਗੇ ਵੀ ਕਿ ਅਸੀਂ ਕੀ ਕਰ ਸਕਦੇ ਹਾਂ, ਕਿਉਂਕਿ ਸਰਕਾਰਾਂ ਆਪਣੇ ਆਪ 'ਚ ਇੰਨੀਆਂ ਸਮਰੱਥ ਨਹੀਂ ਹੁੰਦੀਆਂ, ਸਾਨੂੰ ਸਿੱਖਣਾ ਪੈਂਦਾ ਲੋਕਾਂ ਤੋਂ ਕਿ ਦੇਖੋ ਐਨਜੀਓਜ਼ ਕੀ ਕਰ ਰਹੇ ਨੇ। ਐਨਜੀਓਜ਼ ਬਹੁਤ ਵੱਡਾ ਰੋਲ ਪਲੇ ਕਰਦੇ ਆ। ਜਿੱਥੇ ਕਿਤੇ ਸਰਕਾਰਾਂ ਦਾ ਗੈਪ ਰਹਿ ਜਾਂਦਾ ਹੈ, ਤਾਂ ਮੈਨੂੰ ਲੱਗਦਾ ਉਹ ਸਾਰਾ ਗੈਪ ਫਿਲਿੰਗ ਦਾ ਕੰਮ ਐਨਜੀਓਜ਼ ਦੁਆਰਾ ਕੀਤਾ ਜਾਂਦਾ ਹੈ। ਲੋਕਾਂ ਦੀ ਇਹ ਆਪਣੀ ਦਿਲੀ ਇੱਛਾ ਨਾਲ ਜਿਹੜੇ ਕੰਮ ਕੀਤੇ ਜਾਂਦੇ ਆ। ਸੋ ਮੈਂ ਕਰਨਲ ਸਾਹਿਬ ਨੂੰ ਇਹ ਕਹਾਂਗੀ ਕਿ ਤੁਸੀਂ ਸਾਡੇ ਨਾਲ ਰਾਬਤਾ ਬਣਾਈ ਰੱਖਿਓ। ਆਪਾਂ ਜਿਹੜੀ ਤੁਹਾਡੀ ਸੋਚ ਹੈ, ਇਸ ਇੰਸਟੀਟਿਊਸ਼ਨ ਤੋਂ ਨਿਕਲੀ ਹੋਈ ਸੋਚ ਹੈ, ਉਹਨੂੰ ਬਹੁਤ ਦੂਰ ਤੱਕ ਲੈ ਕੇ ਜਾਵਾਂਗੇ। ਜਿੱਥੋਂ ਤੱਕ ਮੇਰੀ ਸਮਰੱਥਾ ਹੋਈ, ਆਪਾਂ ਇਹ ਆਵਾਜ਼, ਇਹਨਾਂ ਬੱਚਿਆਂ ਦੀ ਸਮਰੱਥਾ ਇਹ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ।
We are the ones who deal with them 24 hours and we bring them up to that standard where the words DIS is deleted and only ability remains. That is what we are here. Our donors, sponsors, and from all walks of life, people have <coughs> come here from very far, far off places.
मिलना चाहोगे मेरे साथियों से? तो देखो।
जी हाँ, मैं हूं व्हाट्सएप। पूरी दुनिया मेरी गिरफ्त में है। बच्चा, बूढ़ा या जवान, सब दीवाने हैं मेरे।
गूगल, गूगल नाम है मेरा। मैं वो भी जानता हूं जो तुम्हारा भगवान भी नहीं जानता। फेक वर्ल्ड का बादशाह हूं मैं, बादशाह।
अभिनन्दनम् आज पुलकित मन करते
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਮੈਂ Patiala School of Deaf and Dumb ਦੇ ਵਿੱਚ ਉਹਨਾਂ ਦੇ ਇੱਕ 58th ਜੋ ਐਨੂਅਲ ਫੰਕਸ਼ਨ ਹੈ, ਯਾਦਗਾਰੀ ਸਮਾਰੋਹ ਸੈਲੀਬ੍ਰੇਟ ਕੀਤਾ ਗਿਆ, ਉਹਦੇ ਵਿੱਚ ਮੈਨੂੰ ਕਰਨਲ ਸਾਹਿਬ ਨੇ ਬੁਲਾਇਆ ਸੀਗਾ ਔਰ ਇੱਥੇ ਆ ਕੇ ਜੋ ਮਾਹੌਲ ਦੇਖਿਆ, ਕਿਉਂਕਿ ਮੈਂ ਪਹਿਲਾਂ ਵੀ ਆਉਂਦੀ ਰਹਿੰਦੀ ਹਾਂ, ਪਹਿਲਾਂ ਵੀ ਆਈ ਸੀ, ਪਰ ਇਸ ਵਾਰ ਪੂਰਾ ਬੱਚਿਆਂ ਦਾ ਹੋਸਟਲ, ਕਲਾਸਰੂਮ ਜੋ ਦੇਖਿਆ, ਸੋ ਬਹੁਤ ਵਧੀਆ ਕੰਮ ਇੱਥੇ ਸਾਡੇ ਹੈਂਡੀਕੈਪ ਬੱਚੇ, ਚਾਹੇ ਉਹ ਡੈਫ ਹੈ, ਡੰਬ ਹੈ, ਬਲਾਈਂਡ ਹੈ, ਸਾਰਿਆਂ ਨੂੰ ਜ਼ਿੰਦਗੀ ਦੀ ਮੁੱਖ ਧਾਰਾ ਨਾਲ ਜੋੜਨ ਲਈ ਬਹੁਤ ਵਧੀਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਇਹੋ ਜਿਹੀਆਂ ਸੰਸਥਾਵਾਂ ਦੇ ਨਾਲ ਖੜੀ ਹੈ, ਸੋ ਅਸੀਂ ਜੋ ਵੀ ਇੱਥੇ ਡਿਵੈਲਪਮੈਂਟ ਦੀ ਲੋੜ ਹੈ, ਉਹਦੇ ਵਿੱਚ ਆਪਣੀ ਕੰਟਰੀਬਿਊਸ਼ਨ ਜ਼ਰੂਰ ਕਰਾਂਗੇ। ਔਰ ਅੱਜ ਜੋ ਮੈਨੂੰ ਦੱਸਿਆ ਗਿਆ ਇਨਫਰਾਸਟ੍ਰਕਚਰ ਕੁਝ ਡਿਵੈਲਪਮੈਂਟ ਲਈ, ਸੋ ਅਸੀਂ ਇਮੀਡੀਏਟਲੀ 5 ਲੱਖ ਇਸ ਸੰਸਥਾ ਨੂੰ ਦੇਵਾਂਗੇ ਔਰ ਅੱਗੇ ਤੋਂ ਵੀ ਇਹਨਾਂ ਨਾਲ ਲਿੰਕ ਬਣਾ ਕੇ ਰੱਖਾਂਗੇ। ਦੇਖੋ, ਮੈਂ ਆਪਣੇ ਵੱਲੋਂ ਇਹ ਸੁਨੇਹਾ ਸਾਰੀਆਂ ਸੰਸਥਾਵਾਂ ਨੂੰ ਹੀ ਲਾਉਣਾ ਚਾਹਾਂਗੀ, ਚਾਹੇ ਉਹ ਬਜ਼ੁਰਗਾਂ ਨਾਲ ਸੰਬੰਧਿਤ ਹੈ, ਹੈਂਡੀਕੈਪ ਬੱਚਿਆਂ ਨਾਲ ਸੰਬੰਧਿਤ ਹੈ, ਕਿ ਇਹ ਜੋ ਸਮਾਜ ਦਾ ਵਰਗ ਕਈ ਵਾਰੀ ਪਿੱਛੇ ਰਹਿ ਜਾਂਦਾ, ਅਣਗੌਲਿਆ ਰਹਿ ਜਾਂਦਾ, ਤਾਂ ਅਸੀਂ ਸਾਰੇ ਮਿਲ ਕੇ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨਾ ਹੈ। ਤੁਸੀਂ ਮੇਰੇ ਨਾਲ ਸੰਪਰਕ ਕਰੋ, ਪੰਜਾਬ ਸਰਕਾਰ ਤੁਹਾਡੇ ਨਾਲ ਖੜੀ ਹੈ। ਜੇਕਰ ਤੁਸੀਂ ਸਮਾਜ ਦੇ ਵਿੱਚ ਕੋਈ ਵਧੀਆ ਰੋਲ ਪਲੇ ਕਰ ਰਹੇ ਹੋ ਤਾਂ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ।